ਤਲਵਾੜਾ ਪੁਲਿਸ ਵੱਲੋਂ ਚੋਰੀ ਦਾ ਇੱਕ ਅਜਿਹਾ ਮਾਮਲਾ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ, ਜਿਸ ਵਿੱਚ ਇੱਕ ਗੁਆਂਢੀ ਵੱਲੋਂ ਆਪਣੇ ਹੀ ਗੁਆਂਢੀ ਦੇ ਘਰ ਲਗਭਗ ਅੱਠ ਤੋਲੇ ਸੋਨਾ ਅਤੇ ਅਠੱਤੀ ਤੋਲੇ ਚਾਂਦੀ ਚੋਰੀ ਕਰ ਲਿੱਤੀ ਗਈ ਸੀ।
ਐਸਐਸਪੀ ਮਾਨਯੋਗ ਸੁਰਿੰਦਰ ਲਾਂਬਾ ਜੀ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਸਰਬਜੀਤ ਸਿੰਘ ਬਾਹੀਆ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ ਭੈੜੇ ਪੁਰਸ਼ਾਂ ਦੇ ਖਿਲਾਫ, ਕੋਡ ਆਫ ਕੰਡਕਟ ਲੱਗੇ ਹੋਣ ਕਾਰਨ, ਇੱਥੇ ਪਿੰਡ ਤਲਵਾੜੇ ਦੇ ਵਿੱਚ ਨਮੋਲੀ ਹਾਰ ਇੱਕ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿੱਥੋਂ ਕਾਫੀ ਮਾਤਰਾ ਵਿੱਚ ਸੋਨੇ ਦੇ ਗਹਿਣੇ ਤੇ ਚਾਂਦੀ ਦੇ ਗਹਿਣੇ ਜਿਹੜੇ ਆ ਉਹ ਕੋਈ ਅਹ, ਚੋਰ, ਨਾਮਲੂਮ ਚੋਰ ਜਿਹੜਾ ਉਹ ਚੋਰੀ ਕਰਕੇ ਲੈ ਗਿਆ ਸੀ। ਅਹ, ਥਾਣੇ ਤਲਵਾੜੇ ਦੇ ਐਸਐਚਓ ਸਰਦਾਰ ਹਰਜਿੰਦਰ ਸਿੰਘ ਜਿਹੜੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਹਦੇ ਵਿੱਚ, ਵੱਖ ਵੱਖ ਟੀਮਾਂ ਲਗਾ ਕੇ ਇਹਦੀ ਇਨਵੈਸਟੀਗੇਸ਼ਨ ਕੀਤੀ। ਇਹਨਾਂ ਨੂੰ ਉਹਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੋਈ ਹੈ ਵੀ ਜਿਹੜਾ ਮੇਨ ਚੋਰ ਹੈ ਜਿਹੜਾ, ਉਹ ਇਹਨਾਂ ਨੇ ਅਰੈਸਟ ਕਰ ਲਿਆ ਤੇ ਜਿਹੜਾ ਉਹਨਾਂ ਸਮਾਨ ਜਿੰਨਾ ਵੀ ਉੱਥੋਂ ਸੋਨੇ ਦਾ ਔਰ ਚਾਂਦੀ ਦਾ ਚੋਰੀ ਕੀਤਾ ਸੀ, ਉਹ ਸਾਰਾ ਬਰਾਮਦ ਕਰ ਲਿਆ। ਅੱਜ ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤੇ ਅਹ ਕਰਨ ਲਈ ਜਾ ਰਹੇ ਹਾਂ ਤੇ ਉੱਥੋਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਤਫਤੀਸ਼ ਕਰਾਂਗੇ। ਇਹਨਾਂ ਕੋਈ ਹੋਰ ਜੇ ਹੋਰ ਕੋਈ ਚੋਰੀਆਂ ਕੀਤੀਆਂ ਹੋਣਗੀਆਂ ਤਾਂ ਉਹ ਵੀ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ ਕੀ
ਜਿਹੜਾ ਪਰਿਵਾਰ ਸੀ, ਇਹ ਕਿਤੇ ਬਾਹਰ ਗਿਆ ਹੋਇਆ ਸੀ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਦੇ ਵਿੱਚ, ਤੇ ਜਦੋਂ ਇਹਨੂੰ ਅਹ, ਪਤਾ ਸੀ ਵੀ ਇਹ ਘਰ ਦੇ ਵਿੱਚ ਕੋਈ ਨਹੀਂ ਹੈ, ਤੇ ਇਹਨੇ ਉੱਥੇ ਚੋਰੀ ਕਰ ਲਈ।
ਇਹਨਾਂ ਦਾ ਪੜੋਸੀ ਹੈ?
ਹਾਂਜੀ।
ਸਰ, ਹੁਣ ਤੱਕ ਕਿੰਨੀ ਰਿਕਵਰੀ ਹੋਈ ਆ?
ਇਹਦੇ ਵਿੱਚ ਸਾਡੇ ਕੋਲ ਅੱਠ ਤੋਲੇ ਜਿਹੜੇ ਆ ਸੋਨਾ ਤੇ ਅਠਾਈ ਅ, ਤੋਲੇ ਜਿਹੜੀ ਹੈ, ਨਹੀਂ ਥੋੜੀ ਅਠੱਤੀ ਅ, ਜਿਹੜੇ ਹੈਗੀ ਆ ਉਹ ਚਾਂਦੀ ਦੇ ਜਿਹੜੇ ਅ, ਗਹਿਣੇ ਆ ਤੋਲੇ, ਉਹ ਬਰਾਮਦ ਹੋਏ ਨੇ।
ਕੋਈ ਨਕਦੀ ਸਿੱਕਾ ਸਰ?
ਨਹੀਂ, ਹਲੇ ਅ, ਇਹਦੇ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਹੋਰ ਵੀ ਬਰਾਮਦਗੀ ਹੋਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਹੈ ਕਿੱਥੋਂ ਦਾ ਮੁੰਡਾ ਹੈ?
ਨਮੋਲੀ ਹਾਰ ਦਾ ਜੀ, ਉਸੇ ਪਿੰਡ ਦਾ ਮੁੰਡਾ ਜੀ।
ਕਿੰਨੇ ਜਣੇ ਜੀ ਮਤਲਬ ਕਿ ਇਹਦਾ?
ਫਿਲਹਾਲ ਤਾਂ ਅ, ਇਕੱਲਾ ਹੀ ਹੈ, ਹੋਰ ਪੁੱਛਗਿੱਛ ਕਰਕੇ ਜੇ ਕੋਈ ਹੋਰ ਕੋਈ ਨਾਲ ਦਾ ਸਾਥੀ ਹੋਏਗਾ ਤਾਂ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਦਾ ਕੋਈ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਕੋਈ ਹੈ ਸਰ?
ਹੈਗਾ ਕੋਈ ਪਹਿਲਾਂ? ਨਹੀਂ। ਨਹੀਂ, ਪਹਿਲਾਂ ਇਹਦੇ ਖਿਲਾਫ ਕੋਈ ਪਰਚਾ ਕੇਸ ਚੱਲਦਾ।